ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਫਰੈਂਡ ਮੈਂ ਵੀ ਠੀਕ ਹਾਂ। ਤੇ ਲਓ ਜੀ ਫਰੈਂਡ, ਅੱਜ ਦਾ ਬਲੌਗ ਆਪਾਂ ਸਵੇਰੇ ਮਾਰਨਿੰਗ ਤੋਂ ਸਟਾਰਟ ਕਰ ਰਹੇ ਹਾਂ। ਤੇ ਇੱਥੇ ਵੱਜ ਗਏ ਸੀਗੇ 6, 6 ਵਜੇ, ਸ਼ਾਇਦ 6:15 ਵਜੇ ਦਾ ਟਾਈਮ ਸੀਗਾ। ਤੇ ਮੈਂ ਸਵੇਰੇ ਪਹਿਲਾਂ ਯਾਨੀ ਕਿ ਪਹਿਲਾਂ ਜਿਹੜਾ ਯਾਨੀ ਕਿ ਬਿਜਲੀ ਦਾ ਕੰਮ ਸੀਗਾ ਨਾ, ਉਹ ਨਿਬੇੜ ਰਹੀ ਸੀਗੀ, ਕਿਉਂਕਿ ਆਪਣੇ ਕੱਲ੍ਹ ਨਾ ਸਾਰਾ ਦਿਨ ਲਾਈਟ ਗਈ ਰਹੀ ਤੇ ਅੱਜ ਵੀ ਜਾਣਾ ਸੀਗਾ ਹੈ ਨਾ ਲਾਈਟ ਨੇ, ਤਾਂ ਕਰਕੇ ਮੈਂ ਸਾਰਿਆਂ ਨਾਲੋਂ ਪਹਿਲਾਂ ਮੈਂ ਜਿਹੜਾ ਬਿਜਲੀ ਦੇ ਕੰਮ ਨੇ ਉਹ ਨਿਬੇੜ ਦਿੰਦੀ ਹਾਂ। ਤੇ ਰਮਨੀਤ ਦੇ ਡੈਡੀ ਇੱਥੇ ਹੈ ਨਾ ਆਪਣਾ ਸੈਰ ਕਰਕੇ ਆ ਗਏ ਸੀਗੇ ਤੇ ਆਉਂਦੇ ਸਾਰ ਹੁਣ ਮੈਨੂੰ ਕਹਿ ਰਹੇ ਸੀਗੇ ਨਾ ਵੀ ਮੇਰੇ ਲਈ ਸ਼ੇਕ ਬਣਾ ਦੇ। ਮੈਂ ਕਿਹਾ ਮੈਂ ਲਾਈਟ ਚਲੀ ਜਾਊਗੀ ਘੰਟੇ ਕੁ ਤੱਕ ਦੀ, ਮੈਂ ਕਿਹਾ ਮੇਰੇ ਕੰਮ ਕਾਫੀ ਪਏ ਨੇ, ਮੈਂ ਕਿਹਾ ਜਾਂ ਫਿਰ ਤੁਸੀਂ ਇੰਟਰਲੋਕ ਕਰ ਦਿਓ ਵੀ ਮੈਂ ਤੁਹਾਨੂੰ ਚਲੋ ਸ਼ੇਕ ਬਣਾ ਦਿੰਦੀ ਹਾਂ ਹੈ ਨਾ। ਮੈਂ ਕਿਹਾ ਮੈਂਨੇ ਵੀ ਪ੍ਰੈਸ ਵਗੈਰਾ ਕਰਨੇ ਨੇ ਇਹ ਕੱਪੜੇ। ਤੇ ਇਸ ਤੋਂ ਪਹਿਲਾਂ ਮੈਂ ਇੱਕ ਸ਼ਰਟ ਕਟਿੰਗ ਕਰ ਲਈ। ਪਹਿਲਾਂ ਮੇਰੀ ਸਲਾਹ ਸੀਗੀ ਵੀ ਮੈਂ ਸ਼ਰਟ ਸਟਿਚ ਕਰ ਲੈਂਦੀ ਹਾਂ ਹੈ ਨਾ, ਵੀ ਲਾਈਟ ਚਲੀ ਜਾਊਗੀ, ਪਰ ਕਾਫੀ ਕੱਪੜੇ ਹੈ ਨਾ ਇੰਟਰਲੋਕ ਪ੍ਰੈਸ ਵਗੈਰਾ ਕਰਨ ਵਾਲੇ ਪਏ ਸੀਗੇ। ਮੈਂ ਕਿਹਾ ਇੱਕ ਸ਼ਰਟ ਪਿੱਛੇ ਮੈਂ ਇੰਨੇ ਕਸਟਮਰ ਦੇ ਯਾਨੀ ਕਿ ਤਿੰਨ ਚਾਰ ਕਸਟਮਰਾਂ ਨੂੰ ਨਾਰਾਜ਼ ਕਰਾਂਗੀ ਅੱਜ ਦੇ ਦਿਨ। ਮੈਂ ਕਿਹਾ ਯਾਨੀ ਕਿ ਸ਼ਰਟ ਬਾਅਦ 'ਚ ਚਲੋ ਸਟਿਚ ਕਰ ਲਾਂਗੀ, ਪਹਿਲਾਂ ਮੈਂ ਚਲੋ ਇੰਟਰਲੋਕ ਪ੍ਰੈਸ ਵਗੈਰਾ ਕਰ ਲੈਂਦੀ ਹਾਂ। ਅਗਰ ਜੇ ਲਾਈਟ ਵਗੈਰਾ ਰਹੀ ਹੈ ਨਾ ਤਾਂ ਫਿਰ ਮੈਂ ਮਤਲਬ ਕਿ ਸ਼ਰਟ ਕਰ ਲਵਾਂਗੀ। ਤੇ ਇੱਥੇ ਫਿਰ ਰਮਨੀਤ ਦੇ ਡੈਡੀ ਮੇਰਾ ਕਹਿਣਾ ਮੰਨ ਲਿਆ ਸੀਗਾ, ਚਲੋ ਹੈ ਨਾ, ਉਹ ਇੰਟਰਲੋਕ ਕਰਨ ਲੱਗ ਗਏ ਸੀਗੇ ਹੈ ਨਾ। ਤੇ ਇੱਥੇ ਫਿਰ ਮੈਂ ਇਹਨਾਂ ਨੂੰ ਸ਼ੇਕ ਬਣਾ ਕੇ ਲਿਆਈ ਸੀਗੀ। ਤੇ ਫਰੈਂਡ, ਅੱਗੇ ਵਧਣ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਿਊ ਆਉਂਦੇ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਤੁਸੀਂ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੇ ਲਓ ਜੀ, ਇੱਥੇ ਸ਼ੇਕ ਪੀਣ ਤੋਂ ਬਾਅਦ ਰਮਨੀਤ ਦੇ ਡੈਡੀ ਆਪਣਾ ਇੰਟਰਲੋਕ ਵਗੈਰਾ ਕਰਨ ਲੱਗੇ ਸੀਗੇ। ਕਾਫੀ ਨਗ ਜਿਹੇ ਸੀਗੇ ਕਰਨ ਵਾਲੇ। ਤੇ ਜਿਵੇਂ ਕਿ ਤੁਹਾਨੂੰ ਸ਼ਾਇਦ ਜਿਹੜੇ ਮੇਰੇ ਪੁਰਾਣੇ ਵੀਵਰਸ ਨੇ ਹੈ ਨਾ, ਉਹਨਾਂ ਨੂੰ ਪਤਾ ਹੀ ਹੈ ਕਿ ਰਮਨੀਤ ਦੇ ਡੈਡੀ ਇੰਟਰਲੋਕ ਵਗੈਰਾ ਵੀ ਚਲੋ ਕਰ ਲੈਂਦੇ ਨੇ, ਥੋੜ੍ਹੀ ਬਹੁਤੀ ਚਲੋ ਹੈਲਪ ਮੇਰੀ ਕਰਾ ਦਿੰਦੇ ਨੇ ਹੈ ਨਾ। ਤੇ ਇੱਥੇ ਫਿਰ ਮੈਂ ਸਾਰੇ ਕੱਪੜੇ <laughs> ਪਹਿਲਾਂ ਰਮਨੀਤ ਦੇ ਡੈਡੀ ਨੂੰ ਪੁੱਛਿਆ ਸੀਗਾ ਕਿੰਨੇ ਕੁ ਨੇ। ਪਹਿਲਾਂ ਮੈਨੂੰ ਐ ਸੀਗਾ ਵੀ ਦੋ ਤਿੰਨ ਕੁ ਹੋਣਗੇ ਹੈ ਨਾ, ਯਾਨੀ ਕਿ ਦੋ ਤਿੰਨ ਕੁ ਨਗ ਜਿਹੇ ਹੋਣਗੇ, ਪਰ ਦੇਖਿਆ ਨਾ ਕਾਫੀ ਨਿਕਲੇ ਆਏ ਸੀਗੇ ਇੰਟਰਲੋਕ ਕਰਨ ਵਾਲੇ। ਮੈਂ ਕਿਹਾ ਇਹ ਵੀ ਕਰ ਦਿਓ, ਇਹ ਵੀ ਕਰ ਦਿਓ ਹੈ ਨਾ। ਤੇ ਮੈਂ ਪ੍ਰੈਸ ਕਰਨ ਲੱਗ ਗਈ ਸੀਗੀ। ਮੈਂ ਕਿਹਾ ਚਲੋ ਇਹ ਹੋ ਜਾਊਗਾ ਵੀ ਚਲੋ ਇਹ ਇੰਟਰਲੋਕ ਕਰ ਲੈਣਗੇ, ਮੈਂ ਪ੍ਰੈਸ ਕਰ ਕਰਕੇ ਰੱਖ ਦਿੰਦੀ ਹਾਂ ਹੈ ਨਾ, ਅਗਰ ਜੇ ਕਸਟਮਰ ਆਏ ਅੱਜ ਲੈਣ ਤਾਂ ਵੀ ਚਲੋ ਪਹੁੰਚ ਜਾਣਗੇ। ਤੇ ਲਾਈਟ ਦਾ ਵੀ ਫਿਰ ਆਪਾਂ ਨੂੰ ਉਹ ਹੋਣਾ ਨਹੀਂ ਹੈਗਾ ਹੈ ਨਾ, ਜੇ ਲਾਈਟ ਚਲੀ ਵੀ ਗਈ ਤਾਂ ਵੀ ਆਪਾਂ ਨੂੰ ਟੈਨਸ਼ਨ ਨਹੀਂ ਰਹਿਣੀ ਵੀ ਚਲੋ ਆਪਣੇ ਕੱਪੜੇ ਰੈਡੀ ਹੋ ਜਾਣਗੇ। ਤੇ ਬਾਕੀ ਰਹੀ ਜਿਹੜੀ ਉਹ ਸ਼ਰਟ ਕਟਿੰਗ ਕੀਤੀ ਸੀਗੀ, ਮੈਂ ਕਿਹਾ ਚਲੋ ਮੈਂ ਇਹ ਟਾਈਮ ਦੇ ਵਿੱਚ ਸ਼ਰਟ ਆਪਣੀ ਸਟਿਚ ਕਰ ਲਵਾਂਗੇ ਅਗਰ ਜੇ ਲਾਈਟ ਰਹੀ ਹੈ ਨਾ। ਤੇ ਚਲੋ ਜੀ, ਇੱਥੇ ਮੈਂ ਫਟਾਫਟ ਹੁਣ ਸਾਰੇ ਇੰਟਰਲੋਕ ਕਰ ਲਏ ਸੀਗੇ ਤੇ ਹੁਣ ਮੈਂ ਮਿਲ ਰਹੀ ਹਾਂ ਤੁਹਾਨੂੰ ਹੈ ਨਾ ਉਸ ਟਾਈਮ ਹੀ, ਕਿਉਂਕਿ ਸਵੇਰ ਦੀ ਅੱਜ ਮੌਸਮ ਬਣਿਆ ਹੋਇਆ ਸੀਗਾ ਮੀਂਹ ਦਾ। ਤੇ ਆ ਦੇਖੋ ਮੀਂਹ ਆਪਣੇ ਆ ਗਿਆ ਸੀਗਾ। ਟਾਈਮ ਇੱਥੇ ਸ਼ਾਇਦ 8:30 ਵਜੇ ਵੱਜ ਗਏ ਸੀਗੇ, ਹਾਂਜੀ 8:30 ਹੋ ਗਏ ਸੀਗੇ ਇੱਥੇ। ਲਾਈਟ ਫਿਰ ਆਪਣੀ ਗਈ ਨਹੀਂ ਹੈਗੀ ਕਿਉਂਕਿ ਮੀਂਹ ਪੈ ਗਿਆ ਹੈ ਨਾ, ਮੀਂਹ ਕਾਰਨ ਲਾਈਟ ਨਹੀਂ ਗਈ, ਕਿਉਂਕਿ ਲਾਈਟ ਵੀ ਤਾਂ ਹੀ ਜਾਣੀ ਸੀਗੀ, ਉੱਥੇ ਨਾ ਆਪਣੇ ਸੜਕ ਬਣ ਰਹੀ ਹੈ, ਤਾਂ ਫਿਰ ਥੋੜ੍ਹੇ ਜਿਹੇ ਖੰਭੇ ਜਿਹੜੇ ਹੁੰਦੇ ਨੇ ਲਾਈਟਾਂ ਵਾਲੇ ਹੈ ਨਾ, ਉਹ ਪਿੱਛੇ ਹਟਾ ਰਹੇ ਨੇ, ਤਾਂ ਕਰਕੇ ਅੱਜ ਫਿਰ ਲਾਈਟ ਗਈ ਨਹੀਂ। ਮੈਨੂੰ ਹੋ ਗਿਆ ਮੌਜਾਂ ਹੈ ਨਾ। ਅਤੇ ਮੈਂ ਕਾਫੀ ਦਿਨਾਂ ਤੋਂ ਵੇਟ ਕਰ ਰਹੀ ਸੀਗੀ ਮੀਂਹ ਦਾ ਹੈ ਨਾ। ਸਵੇਰੇ ਵੀ ਮੀਂਹ ਦਾ ਮੌਸਮ ਬਣਿਆ ਹੋਇਆ ਸੀਗਾ, ਪੂਰੀ ਗਰਮੈਸ਼ ਹੋਈ ਪਈ ਸੀਗੀ ਅਤੇ ਮੈਂ ਕਿਹਾ ਮੀਂਹ ਆ ਜਾਵੇ ਤਾਂ ਵਧੀਆ। ਅਤੇ ਕੱਲ੍ਹ ਵੀ ਫਿਰ ਮੈਨੇ ਵਿਹੜਾ ਧੋਤਾ ਨਹੀਂ ਸੀਗਾ, ਮੈਂ ਮੀਂਹ ਦਾ ਹੀ ਵੇਟ ਕਰ ਰਹੀ ਸੀ ਵੀ ਮੀਂਹ ਆਊਗਾ, ਵੀ ਨਾਲੇ ਮੈਂ ਮੀਂਹ 'ਚ ਨਹਾਵਾਂਗੀ ਅਤੇ ਨਾਲੇ ਮੈਂ ਵਿਹੜਾ ਆਪਣਾ ਧੋ ਦੇਵਾਂਗੀ ਹੈ ਨਾ। ਆਹ ਦੇਖੋ ਕਿੰਨਾ ਗੰਦਾ ਹੋਇਆ ਪਿਆ ਸੀਗਾ, ਹੁਣ ਐਵੇਂ ਖੁੱਲ੍ਹੇ ਜਿਹੇ ਪਾਣੀ 'ਚ ਵਧੀਆ ਧੁਲ ਜੂਗਾ। ਇਸ ਟਾਈਮ ਯਾਨੀ ਕਿ ਬਹੁਤ ਯਾਨੀ ਕਿ ਹਾਂ ਤਾਂ ਰਿਹਾ ਸੀਗਾ ਮੀਂਹ ਠੀਕ ਸੀਗਾ, ਪਰ ਤੇਜ਼ ਨਹੀਂ ਹੈਗਾ ਸੀਗਾ ਵੀ ਪਾਣੀ ਰੁੜਨ ਜਿਹਾ ਨਹੀਂ ਰਿਹਾ ਸੀਗਾ ਹੈ ਨਾ, ਐਂ ਸੀਗਾ ਵੀ ਥੋੜ੍ਹਾ ਕੁ ਘੱਟ ਸੀਗਾ। ਅਤੇ ਮੈਂ ਕਿਹਾ ਚਲੋ ਮੈਂ ਧੋ ਦਿੰਦੀ ਹਾਂ ਹੈ ਨਾ, ਪਰ ਐ ਵਧੀਆ ਜਿਹਾ ਨਹੀਂ ਲੱਗਿਆ ਹੈਗਾ। ਪਰ ਹਾਂ ਬਾਅਦ ਦੇ ਵਿੱਚ ਹੈ ਨਾ ਕਾਫੀ ਤੇਜ਼ ਮੀਂਹ ਆਇਆ, ਬਹੁਤ ਤੇਜ਼ ਮੀਂਹ ਆਇਆ, ਸੱਚੀ ਬਹੁਤ ਜ਼ਿਆਦਾ ਨਜ਼ਾਰੇ ਲਿਆਇਆ ਸੀਗਾ। ਅਤੇ ਵੈਸੇ ਮੈਂ ਐਵੇਂ ਹੀ ਕਰਦੀ ਹੁੰਦੀ ਹਾਂ, ਅਗਰ ਜੇ ਮੀਂਹ ਤੇਜ਼ ਆ ਜਾਵੇ ਹੈ ਨਾ, ਛੱਤ ਵਗੈਰਾ ਧੋ ਲੈਂਦੇ ਹੁੰਦੇ ਹਾਂ। ਪਹਿਲਾਂ ਉੱਧਰ ਮੰਮੀ ਕੰਨੀ ਹੁੰਦੇ ਸੀਗੇ, ਮੀਂਹ ਆਉਂਦਾ ਸੀਗਾ ਹੈ ਨਾ, ਉੱਪਰ ਛੱਤ ਸੀਗੀ ਉਹ ਧੋ ਦਿੰਦੇ ਹੁੰਦੇ ਸੀਗੇ, ਕਾਫੀ ਵਧੀਆ ਲੱਗਦਾ ਹੁੰਦਾ ਸੀਗਾ। ਅਤੇ ਕਿਹੜੀ ਕਿਹੜੀ ਮੇਰੀ ਭੈਣ ਐਵੇਂ ਕਰਦੀ ਹੈ ਨਾ, ਜਦੋਂ ਮੀਂਹ ਆਉਂਦਾ ਆਪਣੀ ਕੋਠੇ ਦੀਆਂ ਜਿਹੜੀ ਛੱਤ ਵਗੈਰਾ ਹੁੰਦੀਆਂ ਨੇ ਉਹ ਧੋਂਦੀਆਂ ਨੇ ਹੈ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਦੇਖੋ ਹੈ ਨਾ ਵਧੀਆ ਐਨ ਹੋ ਗਿਆ, ਸਾਫ਼ ਸਾਫ਼ ਹੋ ਗਿਆ ਸੀਗਾ। ਇੱਥੇ ਥੋੜ੍ਹਾ ਕੁ 5 ਕੁ ਮਿੰਟ ਲਈ ਨਾ ਥੋੜ੍ਹਾ ਕੁ ਮੀਂਹ ਰੁਕ ਵੀ ਗਿਆ ਸੀਗਾ, ਮੀਂਹ ਰੁਕ ਗਿਆ ਸੀਗਾ। ਅਤੇ ਥੋੜ੍ਹੀ ਦੇਰ ਬਾਅਦ ਫਿਰ ਰਮਨੀਤ ਦੇ ਡੈਡੀ ਨਾ ਹੁਣ ਗਏ ਹੋਏ ਸੀਗੇ, ਇੰਟਰਲੋਕ ਕਰਨ ਤੋਂ ਬਾਅਦ ਮੰਡੀ ਗਏ ਹੋਏ ਸੀਗੇ, ਫਿਰ ਉਹਨਾਂ ਨੇ ਲੈ ਕੇ ਆਏ ਸੀਗੇ।
ਤੇ ਲਓ ਜੀ ਫਰੈਂਡ, ਮੀਂਹ ਇੰਜੋਏ ਕਰਕੇ ਹੁਣ ਆਪਾਂ ਖਾ ਰਹੇ ਹਾਂ ਕਚੋਰੀ। ਕਚੋਰੀ ਕਚੋਰੀ ਪਾਰਟੀ ਹੋ ਰਹੀ ਹੈ ਸਵੇਰੇ ਸਵੇਰੇ, ਕਾਫੀ ਟਾਈਮ ਬਾਅਦ ਲੈ ਕੇ ਆਏ ਨੇ ਕਿ ਰਮਨੀਤ ਦੇ ਡੈਡੀ। ਠੰਡਾ ਠੰਡਾ ਹੋ ਗਿਆ। ਇੱਧਰ ਰਮਨੀਤ ਦੇ ਡੈਡੀ ਖਾ ਰਹੇ ਨੇ, ਸ਼ਾਨੂ ਖਾ ਰਿਹਾ। ਆ ਦੇਖੋ ਮੈਂ ਖਾ ਰਹੀ ਹਾਂ ਮੇਰੀ ਆਸ। ਤੇ ਚਲੋ ਜੀ ਆਪਾਂ ਕਚੋਰੀ ਖਾਂਦੇ ਆ, ਨਾਲੇ ਕਰਦੇ ਆਪਾਂ ਕਚੋਰੀ ਇੰਜੋਏ। ਅੰਦਰ ਬੈਠੇ ਨੇ।
ਕਚੋਰੀ ਖਾਣ ਤੋਂ ਬਾਅਦ ਫਿਰ ਜਿਵੇਂ ਦਾ ਮੀਂਹ ਚਾਹੀਦਾ ਸੀਗਾ ਨਾ ਉਵੇਂ ਦਾ ਮੀਂਹ ਪੈ ਗਿਆ ਸੀਗਾ ਇੱਥੇ, ਬਹੁਤ ਜ਼ਿਆਦਾ ਤੇਜ਼ ਮੀਂਹ ਹੈ ਨਾ। ਪਹਿਲਾਂ ਮੈਂ ਅੰਦਰੋਂ ਵਿਹੜਾ ਧੋ ਕੇ ਆਈ ਚੰਗੀ ਤਰ੍ਹਾਂ ਐਨ ਸਮਾਰ ਕੇ, ਅਤੇ ਹੁਣ ਗਲੀ ਦੀ ਵਾਰੀ ਆ ਗਈ ਸੀਗੀ ਹੈ ਨਾ। ਮੀਂਹ ਜਦੋਂ ਆਉਂਦਾ ਮੈਂ ਗਲੀ ਵੀ ਜ਼ਰੂਰ ਧੋਨੀ ਹੁੰਦੀ ਹਾਂ, ਕਿਉਂਕਿ ਇੱਥੇ ਕਾਫੀ ਯਾਨੀ ਕਿ ਮਿੱਟੀ ਵਗੈਰਾ ਜਿਹੜੀ ਹੁੰਦੀ ਹੈ ਉਹ ਖੜ੍ਹ ਜਾਂਦੀ ਹੈ ਨਾ, ਫਿਰ ਮੈਂ ਮੀਂਹ ਦੇ ਵਿੱਚ ਐਵੇਂ ਝਾੜੂ ਜਿਹਾ ਲਾ ਦਿੰਦੀ ਹਾਂ ਅਤੇ ਵਧੀਆ ਐਨ ਸਾਫ਼ ਸਾਫ਼ ਹੋ ਜਾਂਦੀ ਹੈ, ਵੀ ਮਿੱਟੀ ਵਗੈਰਾ ਰੁਕਦੀ ਨਹੀਂ ਹੈਗੀ, ਪਾਣੀ ਪਾਣੀ ਨਹੀਂ, ਕਈ ਵਾਰੀ ਪਾਣੀ ਪਾਣੀ ਉੱਪਰੋਂ ਵਗ ਜਾਂਦਾ। ਅਤੇ ਆਹ ਛੱਤਾਂ 'ਤੇ ਨਾ ਰਹਿੰਦੇ ਨੇ ਕਬੂਤਰ, ਫਿਰ ਉਹ ਵਗੈਰਾ ਇਹਨਾਂ ਦੀ ਬਿੱਠਾਂ ਵਗੈਰਾ ਹੁੰਦੀਆਂ ਨੇ, ਉਹ ਫਿਰ ਮੈਂ ਅੱਜ ਸਾਰੀ ਚੰਗੀ ਤਰ੍ਹਾਂ ਸਾਫ਼ ਕਰਤੀ ਹੈ ਨਾ। ਅਤੇ ਨਾਲੇ ਮੈਂ ਨਹਾ ਰਹੀ ਸੀਗੀ ਇੱਥੇ ਮੀਂਹ ਦੇ ਵਿੱਚ, ਛਤਰੀ ਮੈਂ ਇਸ ਕਰਕੇ ਲਿੱਤੀ ਹੋਈ ਸੀਗੀ ਕਿਉਂਕਿ ਮੈਨੂੰ ਐਂ ਸੀਗਾ ਵੀ ਸਿਰ ਨਾ ਭਿੱਜੇ ਹੈ ਨਾ, ਵੀ ਸਿਰ ਕਿਤੇ ਜ਼ੁਕਾਮ ਵਗੈਰਾ ਨਾ ਹੋ ਜਾਵੇ ਹੈ ਨਾ, ਤਾਂ ਕਰਕੇ। ਵਧੀਆ ਮੈਨੂੰ ਤਾਂ ਫੁੱਲ ਇੰਜੋਏ ਕੀਤਾ ਮੀਂਹ ਦਾ। ਅਤੇ ਆਪਣਾ ਸ਼ੈਂਡੀ ਵੀ ਦੇਖੋ ਆ ਗਿਆ ਸੀਗਾ,
ਤੇ ਲੋ ਜੀ, ਆਪਣੇ ਆ ਗਿਆ ਫਾਈਨਲੀ ਮੀਂਹ ਆ ਗਿਆ। ਬਹੁਤ ਜ਼ਿਆਦਾ ਵੇਟ ਕਰਨ ਤੋਂ ਬਾਅਦ ਆਪਾਂ ਨਹਾ ਲਏ ਆ।
ਮੀਂਹ ਪਿਆ 9, ਪਤਾ ਨਹੀਂ 8:30 ਵਜੇ ਦਾ ਮੀਂਹ ਪਿਆ ਹੋਇਆ, ਦੁਪਹਿਰ ਦੇ 2
ਮੀਂਹ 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 ਮੀਂਹ, ਕਿੰਨਾ ਕਿੰਨਾ ਮੀਂਹ।
ਇਸ ਟਾਈਮ ਯਾਨੀ ਕਿ ਪਾਣੀ ਨਹੀਂ ਖੜਿਆ ਹੈਗਾ, ਇਸ ਤੋਂ ਬਾਅਦ ਯਾਨੀ ਕਿ ਪਾਣੀ ਬਹੁਤ ਜ਼ਿਆਦਾ ਖੜ ਗਿਆ ਸੀਗਾ। ਆਪਣੇ ਪੂਰੀ ਗਲੀ ਜਿਹੜੀ ਸੀਗੀ ਉਹ ਸਾਰੀ ਭਰ ਗਈ ਸੀਗੀ। ਚਲੋ ਜੀ, ਇੱਥੇ ਬੱਚੇ ਨਾ ਹਲੇ ਹੁਣ ਉੱਠੇ ਹੀ ਸੀਗੇ, ਉਹਨਾਂ ਨੂੰ ਕਦੋਂ ਦਾ ਕਹਿ ਸੀ ਵੀ ਉੱਠ ਜਾਓ, ਉੱਠ ਜਾਓ।
ਇਹ ਸਾਡੇ ਮੀਂਹ ਚ ਮੈਂ ਨਹਾ ਕੇ ਆ ਗਈ ਹਾਂ, ਕੱਪੜੇ ਕੁੱਪੜੇ ਮੈਂ ਚੇਂਜ ਕਰ ਲਏ ਤੇ ਮੀਂਹ ਨੇ ਤਾਂ ਅੱਜ ਨਾ ਸੱਚੀ ਨਜ਼ਾਰੇ ਹੀ ਲਿਆਤਾ। ਬਹੁਤ ਮਜ਼ਾ ਆਇਆ ਮੀਂਹ 'ਚ ਨਹਾ ਕੇ। ਤੇ ਹਾਲੇ ਤੱਕ ਪਈ ਜਾਂਦਾ, 1.5 ਘੰਟੇ ਵਾਂਗੂ ਹੋ ਗਿਆ ਮੀਂਹ ਪੈਂਦੇ ਨੂੰ ਤੇ ਫੁੱਲ ਤੇਜ਼ ਆ। ਉੱਧਰ ਗਲੀ 'ਚ ਦਿਖਾਵਾਂ ਤੁਹਾਨੂੰ ਨਾ, ਤੇ ਰਮਨੀਤ ਦੇ ਡੈਡੀ ਪੈ ਗਏ ਨੇ। ਇਹ ਪੈ ਗਏ ਨੇ, ਇਹਨਾਂ ਨੂੰ ਕੋਈ ਉਹ ਨਹੀਂ ਨਹਾਣੇ ਨੂਣੇ ਦਾ ਹੈ ਨਹੀਂ ਸੀਗਾ। ਮੈਨੂੰ ਬਹੁਤ ਦਿਨਾਂ ਤੋਂ ਹੈਗਾ ਸੀਗਾ ਵੀ ਮੈਂ ਨਹਾਵਾਂ। ਦੇਖੋ ਸਾਡੇ ਕਿੰਨਾ ਮੀਂਹ ਹੈ ਤੇ ਐਨ ਸਾਰੀਆਂ ਕੰਧਾਂ ਕੋਲੇ ਸਾਰਾ ਕੁਝ ਠੰਡਾ ਠੰਡਾ ਹੋ ਗਿਆ, ਵਧੀਆ ਹੋ ਗਿਆ ਨਾ। ਤੇ ਸਾਡਾ ਜੋਏ ਵੀ ਇੰਜੋਏ ਕਰ ਰਿਹਾ ਇੱਥੇ ਬਹਿ ਕੇ ਮੀਂਹ ਨੂੰ, ਪਰ ਬਾਹਰੇ ਨਹੀਂ ਜਾਂਦਾ ਹੈਗਾ। ਰਮਨੀਤ ਨਾ ਬਾਹਰੇ ਗਿਆ ਹੋਇਆ ਹੁਣ ਸਾਈਕਲ ਤੇ ਗੇੜਾ ਲੈਣ। ਦੇਖਦੀ ਹਾਂ ਮੈਂ ਕਿੱਥੇ ਗਿਆ, ਸ਼ਾਇਦ ਪਰਲੇ ਘਰੇ ਨਾ ਵਗ ਗਿਆ ਹੋਵੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨਾ ਕਿੰਨਾ ਦੇ ਮੀਂਹ ਆ ਗਿਆ, ਜ਼ਰੂਰ ਦੱਸਣਾ ਹੈ ਨਾ। ਸਾਡੇ ਤਾਂ ਬਹੁਤ ਟਾਈਮ ਬਾਅਦ ਆਇਆ। ਤੇ ਚਲੋ ਜੀ, ਨਾਲੀਆਂ ਸਾਡੇ ਬਹੁਤ ਭਰ ਗਈਆਂ, ਹਾਏ ਰੱਬਾ, ਨਾਲੀਆਂ ਭਰ ਗਈਆਂ ਨੇ, ਪਰ ਹੁਣ ਤਾਂ ਬੰਦ ਹੋ ਜਾਏ ਸੱਚੀ, ਹੁਣ ਬੰਦ ਹੋ ਜਾਏ ਮੀਂਹ, ਕਿਉਂਕਿ ਹੁਣ ਸਾਡੇ ਨਾਲੀਆਂ ਉੱਪਰ ਤੱਕ ਆਉਣ ਲੱਗ ਗਿਆ ਪਾਣੀ। ਤੇ ਹੁਣ ਮੈਂ ਬਣਾਉਂਦੀ ਹਾਂ ਰੋਟੀ, ਨਾਸ਼ਤਾ ਕਰ ਲਿਆ ਮੈਂ, ਆਟਾ ਜਿਵੇਂ ਗੁੰਨ ਲਿਆ, ਆਟਾ ਗੁੰਨ ਲਿਆ, ਉੱਪਰ ਫਿਰ ਰੱਖ ਉੱਧਰ ਦੁੱਧ ਉਬਲ ਰਿਹਾ ਆਪਣਾ। ਫਿਰ ਮੈਂ ਕਰਾਂਗੀ ਰੋਟੀ ਬਣਾਉਣ ਤੋਂ ਬਾਅਦ ਸਾਫ ਸਫਾਈਆ ਕਰਾਂਗੇ, ਹੈ ਨਾ।
ਤੇ ਲੋ ਜੀ ਫਰੈਂਡ, ਨਾਸ਼ਤਾ ਕਰਨ ਤੋਂ ਬਾਅਦ ਹੈ ਨਾ ਬਹੁਤ ਜ਼ਿਆਦਾ ਗਹਿਰੀ ਨੀਂਦ ਆਈ, ਜਿਵੇਂ ਕਿ ਪਤਾ ਨਹੀਂ ਕਿ ਰੋਟੀਆਂ ਦੇ ਵਿੱਚ ਕਿਸੇ ਨੇ ਕੁਝ ਮਿਲਾਤਾ ਹੋਵੇ। ਅਸੀਂ ਤਾਂ ਚਾਰੇ ਜਣੇ ਹੈ ਨਾ ਐਵੇਂ ਡਿੱਗੇ ਬੈੱਡ ਤੇ, ਸੱਚੀ ਬਹੁਤ ਜ਼ਿਆਦਾ ਨੀਂਦ ਆਈ ਰੋਟੀ ਖਾਣ ਤੋਂ ਬਾਅਦ। ਤੇ ਫਿਰ ਉੱਠਦੇ ਸਾਰ ਮੈਂ ਕਿਹਾ ਚਲੋ ਹੁਣ ਮੈਂ ਸਫਾਈਆਂ ਵਗੈਰਾ ਕਰ ਲੈਂਦੀ ਹਾਂ, ਕਿਉਂਕਿ ਪਹਿਲਾਂ ਕੀਤੇ ਨਹੀਂ ਸੀਗੇ, ਬੱਚੇ ਕਦੇ ਅੰਦਰ ਜਾਂਦੇ ਸੀ, ਕਦੇ ਬਾਹਰ ਜਾਂਦੇ ਸੀਗੇ ਨਾ ਪਾਣੀ ਦੇ ਵਿੱਚ, ਤਾਂ ਕਰਕੇ। ਤੇ ਮੈਂ ਕਿਹਾ ਚਲੋ ਹੁਣ ਮੈਂ ਪੋਚੇ ਲਗਾ ਦਿੰਦੀ ਹਾਂ। ਤੇ ਮੀਂਹ ਇੱਥੇ ਹਲੇ ਵੀ ਪਈ ਜਾਂਦਾ ਸੀਗਾ, ਪਰ ਤੇਜ਼ ਨਹੀਂ ਸੀਗਾ, ਘੱਟ ਸੀਗਾ ਹੈ ਨਾ। ਤੇ ਪਾਣੀ ਬਾਹਰ ਇੰਨਾ ਖੜ ਗਿਆ ਸੀਗਾ। ਤੇ ਪਹਿਲਾਂ ਮੈਂ ਇੱਥੇ ਹੁਣ ਪੋਚੇ ਵਗੈਰਾ ਲਾ ਲੈਂਦੀ ਹਾਂ, ਸਫਾਈਆਂ ਕਰ ਲੈਂਦੀ ਹਾਂ। ਤੇ ਫਿਰ ਬੱਚਿਆਂ ਨੂੰ ਤੋਂ ਮੰਗਾਏ ਮੈਂ ਆਲੂ। ਮੈਂ ਕਿਹਾ ਚਲੋ ਹੈ ਨਾ ਮੀਂਹ ਕਿਹੜਾ ਆਪਣੇ ਰੋਜ਼ ਰੋਜ਼ ਪੈਂਦਾ, ਮੈਂ ਕਿਹਾ ਚਲੋ ਆਪਾਂ ਪਕੌੜੇ ਕੱਢ ਲੈਂਦੇ ਹਾਂ ਤੇ ਬਣਾ ਲੈਂਦੇ ਹਾਂ ਹੈ ਨਾ। ਤੇ ਇੱਥੇ ਫਟਾਫਟ ਫਿਰ ਮੈਂ ਆਲੂ ਮੰਗਾਏ। ਆਲੂ ਨਾ ਆਪਣੇ ਨਾ ਹੁਣ ਬਹੁਤ ਜ਼ਿਆਦਾ ਘੱਟ ਬਣਦੇ ਨੇ, ਇਸ ਕਰਕੇ ਇਕੱਠੇ ਮੰਗਾਉਂਦੀ ਨਹੀਂ ਹੈਗੀ ਵੀ ਜਦੋਂ ਲੋੜ ਹੁੰਦੀ ਹੈ, ਕੋਈ ਆਲੂ ਵਾਲੀ ਸਬਜ਼ੀ ਆਉਂਦੀ ਹੈ ਹੈ ਨਾ, ਉਹਦੀ ਬਣਾਉਂਦੇ ਹਾਂ।
ਮੰਗਾ ਲੈਂਦੇ ਹਾਂ। ਤੇ ਲਓ ਜੀ, ਇੱਥੇ ਬੇਸਣ ਪਾਉਣ ਤੋਂ ਬਾਅਦ ਫਿਰ ਮੈਂ ਨੂਣ, ਮਿਰਚ, ਹਲਦੀ, ਮਸਾਲਾ ਪਾ ਲਿਆ ਸੀਗਾ। ਮਸਾਲਾ ਨਹੀਂ ਪਾਇਆ ਸੀਗਾ, ਧਨੀਆ ਪਾਊਡਰ ਪਾਇਆ ਸੀਗਾ, ਕਿਉਂਕਿ ਗਰਮੀ ਦੇ ਵਿੱਚ ਤਾਂ ਫਿਰ ਮਸਾਲਾ ਹੈ ਨਾ ਵਧੀਆ ਨਹੀਂ ਲੱਗਦਾ ਹੈਗਾ। ਤੇ ਇੱਥੇ ਆ ਦੇਖੋ, ਮੈਂ ਪਹਿਲਾਂ ਯਾਨੀ ਕਿ ਇਹ ਕਰਕੇ ਰੱਖ ਦੇਵਾਂਗੀ, ਮਿਕਸ ਕਰਕੇ ਰੱਖ ਦੇਵਾਂਗੀ ਆਲੂ ਜਿਹੜੇ ਹੈਗੇ ਸੀ ਬੇਸਣ ਦੇ ਵਿੱਚ। ਤੇ ਇੱਕ ਸਾਈਡ ਤੇ ਮੈਂ ਟੋਮੈਟੋ ਸੌਸ ਲਈ ਹੈ ਨਾ ਇਹ ਰੱਖ ਲਏ ਸੀਗੇ ਟੋਮੈਟੋ ਅਤੇ ਆਪਣੀਆਂ ਰੈੱਡ ਮਿਰਚਾਂ ਸੀਗੀਆਂ ਜਿਹੜੀਆਂ ਹੈ ਨਾ, ਇਹਨਾਂ ਨੂੰ ਉਬਾਲ ਲਿਆ ਸੀਗਾ। ਤੇ ਇਹਨਾਂ ਦਾ ਹੁਣ ਛਿਲਕਾ ਤਾਰ ਕੇ ਮੈਂ ਟਮਾਟਰਾਂ ਦਾ, ਇਹਨੂੰ ਆਪਾਂ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਗ੍ਰੈਂਡ ਕਰ ਲਵਾਂਗੇ ਹੈ ਨਾ। ਤੇ ਬਹੁਤ ਜ਼ਿਆਦਾ ਸੱਚੀ ਇਹ ਜਿਹੜੀ ਸੌਸ ਸੀਗੀ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ, ਬਹੁਤ ਜ਼ਿਆਦਾ ਯੰਮੀ ਯੰਮੀ ਬਣੀ ਸੀਗੀ ਹੈ ਨਾ। ਫਸਟ ਟਾਈਮ ਬਣਾਈ ਸੀਗੀ ਮੈਨੇ ਇਹ। ਤੇ ਇੱਥੇ ਹੁਣ ਮੈਂ ਫਰਾਈ ਪੈਨ ਦੇ ਵਿੱਚ ਆਹ ਰੱਖ ਲਈ ਮੈਨੇ ਤੇ ਉਹਦੇ 'ਚ ਪਾ ਦੇਵਾਂਗੀ ਮੈਂ ਇਮਲੀ ਹੈ ਨਾ। ਇਮਲੀ ਥੋੜ੍ਹਾ ਜਿਹਾ ਕੁ ਜਿਹੜਾ ਉਹ ਹੁੰਦਾ ਥੋੜ੍ਹੀ ਗਰਮ ਕਰਕੇ ਵੀ ਉਹਦਾ ਖਟਾਸ ਜਿਹੀ ਜਿਹੜੀ ਚੰਗੀ ਤਰ੍ਹਾਂ ਜਿਹੜਾ ਹੁੰਦਾ ਉੱਪਰ ਛਿਲਕਾ ਜਿਹਾ ਨਾ ਉਹ ਚੰਗੀ ਤਰ੍ਹਾਂ ਲਹਿ ਜਾਵੇ ਤੇ ਉਹਨੂੰ ਮੈਂ ਨਿਚੋੜ ਕੇ ਹੈ ਨਾ ਉਹਦਾ ਸਿਰਫ ਪਾਣੀ ਪਾਣੀ ਯੂਜ਼ ਕਰਾਂਗੇ ਆਪਾਂ ਹੈ ਨਾ। ਹਲਕਾ ਜਿਹਾ ਪਾਣੀ ਪਾਇਆ ਸੀਗਾ ਮੈਨੇ ਇਮਲੀ ਦਾ। ਇਸ ਤੋਂ ਬਾਅਦ ਲਵਾਂਗੇ ਆਪਾਂ ਇੱਕ ਗੁੜ ਦੀ ਜਿਹੜੀ ਇਹ ਡਲੀ ਜਿਹੀ ਹੁੰਦੀ ਹੈ, ਇਹਨੂੰ ਆਪਾਂ ਚੰਗੀ ਤਰ੍ਹਾਂ ਭੰਨ ਲਵਾਂਗੇ। ਤੇ ਜਿਹੜੀ ਆਪਾਂ ਨੇ ਟਮਾਟਰ ਮਿਰਚਾਂ ਉਹ ਕੀਤੀਆਂ ਨੇ ਹੈ ਨਾ, ਉਹ ਵੀ ਆਪਾਂ ਇਹਦੇ ਵਿੱਚ ਪਾਵਾਂਗੇ। ਆ ਦੇਖੋ, ਮੈਂ ਇੱਕ ਤੇ ਥੋੜ੍ਹੀ ਜਿਹੀ ਇੱਕ ਹੋਰ ਲਿੱਤੀ ਸੀਗੀ, ਮੈਨੂੰ ਐ ਸੀਗਾ ਕਿਉਂਕਿ ਮੈਂ ਮਿਰਚਾਂ ਨਾ ਤਿੰਨ ਚਾਰ ਲੈ ਲਈਆਂ ਸੀਗੀਆਂ, ਮੈਂ ਕਿਹਾ ਮਿਰਚਾਂ ਨਾ ਕਿਤੇ ਜ਼ਿਆਦਾ ਹੋ ਜਾਣ ਹੈ ਨਾ, ਫਿਰ ਮੈਂ ਥੋੜ੍ਹਾ ਕੁ ਐਕਸਟਰਾ ਗੁੜ ਹੋਰ ਲੈ ਲਿਆ ਸੀਗਾ, ਕਿਉਂਕਿ ਇੱਕ ਤਾਂ ਮੈਂ ਫਸਟ ਟਾਈਮ ਬਣਾ ਰਹੀ ਸੀਗੀ ਤਾਂ ਕਰਕੇ ਹੈ ਨਾ। ਮੈਂ ਵੈਸੇ ਵਧੀਆ ਬਣਨੀ ਚਾਹੀਦੀਆਂ ਨੇ, ਬੱਚਿਆਂ ਨੂੰ ਪਸੰਦ ਆਉਣੀ ਚਾਹੀਦੀ ਹੈ ਤੇ ਹਸਬੈਂਡ ਨੂੰ ਵੀ ਹੈ ਨਾ, ਤਾਂ ਕਰਕੇ। ਤੇ ਲਓ ਜੀ, ਇੱਥੇ ਮੈਂ ਗੁੜ ਵੀ ਪਾਤਾ ਇਮਲੀ ਦੇ ਵਿੱਚ ਤੇ ਜਦੋਂ ਥੋੜ੍ਹਾ ਕੁ ਗੁੜ ਆਪਣਾ ਉਹ ਹੋ ਗਿਆ ਨਾ, ਪਿੰਗਲ ਜੀ ਗਿਆ, ਤੇ ਉਸ ਤੋਂ ਬਾਅਦ ਫਿਰ ਆਪਾਂ ਇਹ ਪਾ ਦੇਵਾਂਗੇ ਚਟਨੀ। ਆ ਦੇਖੋ ਹੈ ਨਾ, ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ ਸੌਸ। ਆ ਦੇਖੋ ਹੈ ਨਾ, ਇਹ 'ਚ ਮੈਂ ਗੁੜ ਪਾ ਲਿਆ ਤੇ ਇਮਲੀ ਦਾ ਪਾਣੀ ਪਾਇਆ ਸੀਗਾ। ਇਮਲੀ ਬਾਅਦ 'ਚ ਮੈਨੇ ਯਾਨੀ ਕਿ ਕੱਢਤੀ ਸੀਗੀ, ਜਿਹੜੀ ਗੁਠਲੀਆਂ ਵਗੈਰਾ ਸੀਗੀਆਂ ਉਹ ਮੈਂ ਕੱਢਤੀ ਸੀਗੀ ਫਰਾਈ ਪੈਨ 'ਚੋਂ। ਤੇ ਲਓ ਜੀ, ਇਹ 'ਚ ਮੈਂ ਥੋੜ੍ਹਾ ਕੁ ਨਮਕ ਪਾ ਲਿਆ ਸੀਗਾ। ਦੇਖੋ, ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ ਸੌਸ। ਪਤਾ ਇਹ ਕਿਹੜੀ ਬਣੀ ਸੀਗੀ? ਜਿਹੜੀ ਆਪਣੀ ਉਹ ਹੁੰਦੀ ਆ ਸਮੋਸਿਆਂ ਨਾਲ ਮਿਲਦੀ ਹੁੰਦੀ ਹੈ, ਉਹ ਵਾਲੀ ਸੌਸ ਬਣੀ ਸੀਗੀ ਇਹ, ਬਹੁਤ ਜ਼ਿਆਦਾ ਟੇਸਟੀ। ਤੇ ਲਓ ਜੀ, ਇੱਥੇ ਆਪਣੀ ਸੌਸ ਵੀ ਬਣ ਕੇ ਹੋ ਗਈ ਹੈ ਤਿਆਰ। ਇਹਨੂੰ 2 ਕੁ ਮਿੰਟ ਰੱਖਾਂਗੇ ਆਪਾਂ ਸੇਕ ਤੇ। ਅਗਰ ਜੇ ਆਪਾਂ ਥੋੜ੍ਹੀ ਕੁ ਪਤਲੀ ਲੈਣੀ ਹੋਵੇ ਹੈ ਨਾ, ਤਾਂ ਥੋੜ੍ਹਾ ਜਿਹਾ 'ਚ ਪਾਣੀ ਪਾਵਾਂਗੇ, ਕਿਉਂਕਿ ਜਿਹੜਾ ਗੁੜ ਹੁੰਦਾ ਬਾਅਦ 'ਚ ਠੰਡਾ ਹੋਣ ਤੋਂ ਬਾਅਦ ਫਿਰ ਮਤਲਬ ਕਿ ਹਾਰਡ ਜਿਹਾ ਹੋ ਜਾਂਦਾ, ਕੈੜਾ ਜਿਹਾ ਹੋ ਜਾਂਦਾ, ਤਾਂ ਕਰਕੇ। ਤੇ ਲਓ ਜੀ, ਇੱਥੇ ਆਪਾਂ ਨੇ ਹੁਣ ਕੱਢ ਲਏ ਨੇ ਪਕੌੜੇ। ਬੱਚਿਆਂ ਨੂੰ ਬਹੁਤ ਜ਼ਿਆਦਾ ਯਾਨੀ ਕਿ ਬੇਸਬਰੀ ਤੋਂ ਇੰਤਜ਼ਾਰ ਜਿਹਾ ਹੋ ਰਿਹਾ ਸੀਗਾ। ਯਾਨੀ ਕਿ ਆਪਾਂ ਨੇ ਦੋ ਵਾਰੀ ਕੱਢਣੇ ਹੁੰਦੇ ਨੇ ਨਾ, ਬੱਚੇ ਫਸਟ ਟਾਈਮ ਵਾਰੀ ਕੱਢੇ ਤੋਂ ਹੀ ਨਾ ਖਾਈ ਜਾ ਰਹੇ ਸੀਗੇ ਚੱਕ ਚੱਕ ਕੇ। ਮੈਂ ਤੁਸੀਂ ਮੈਂ ਕੱਚੇ ਨਾ ਤੁਸੀਂ ਖਾਓ ਵੀ ਢਿੱਡ 'ਚ ਦਰਦ ਹੋਊਗਾ, ਵੀ ਮੈਂ ਇੱਕ ਵਾਰੀ ਹੋਰ ਕੱਢਣੇ ਨੇ ਆ। ਜੇ ਆਪਾਂ ਦੋ ਵਾਰੀ ਕੱਢਦੇ ਨਾ ਤਾਂ ਫਿਰ ਵਧੀਆ ਕੁਰਕੁਰੇ ਜੇ ਕਰਾਰੇ ਜੇ ਬਣਦੇ ਨੇ ਹੈ ਨਾ, ਜਿਵੇਂ ਆਪਣੇ ਉਹ ਹੁੰਦੇ ਨੇ ਜਿਵੇਂ ਆਪਾਂ ਮੁੱਲ ਤੋਂ ਲੈ ਕੇ ਆਉਂਦੇ ਹੁੰਦੇ ਆ ਉਵੇਂ ਦੇ। ਤੇ ਇੱਥੇ ਰਮਣੀਤ ਦੇ ਡੈਡੀ ਵੀ ਮੇਰੀ ਥੋੜ੍ਹੀ ਜਿਹੀ ਹੈਲਪ ਕਰ ਰਹੇ ਸੀਗੇ। ਉਹ ਯਾਨੀ ਕਿ ਆਪਣੀਆਂ ਹਰੀਆਂ ਮਿਰਚਾਂ, ਹਾਂਜੀ, ਹਰੀਆਂ ਮਿਰਚਾਂ <laughs> ਫੜਾ ਕੇ ਗਏ ਨੇ ਮੈਨੂੰ, ਕਹਿੰਦੇ ਹਰੀਆਂ ਮਿਰਚਾਂ ਤਲ ਕੇ ਦੇ ਮੈਨੂੰ, ਧੋ ਕੇ ਸਮਾਰ ਕੇ ਕੱਟ ਕੇ ਦੇ ਕੇ ਗਏ ਨੇ। ਤੇ ਲੋ ਜੀ, ਇੱਥੇ ਆਪਣੇ ਪਕੌੜੇ ਤਲੇ ਗਏ ਸੀਗੇ ਤੇ ਇੱਥੇ ਬਣ ਗਈ ਸੀਗੀ ਆਪਣੀ ਚਾਹ। ਪਕੌੜਿਆਂ ਨਾਲ ਤਾਂ ਦੇਖੋ ਤੁਹਾਨੂੰ ਪਤਾ ਹੀ ਹੈ ਚਾਹ, ਤੇ ਅੱਜ ਤਾਂ ਯਾਨੀ ਕਿ ਮੀਂਹ ਦਾ ਮੌਸਮ ਹੈ ਤਾਂ ਫਿਰ ਇਹ ਚੀਜ਼ ਹੈ ਨਾ ਬਣਦੀ ਸੀਗੀ ਪਕੌੜੇ ਵਗੈਰਾ। ਤੇ ਆਓ ਤੁਸੀਂ ਵੀ ਖਾਓ ਤੇ ਬਾਕੀ ਕਮੈਂਟ ਕਰਕੇ ਦੱਸਿਓ ਕਿੰਨਾ ਕਿੰਨਾ ਦੇ ਮੀਂਹ ਪੈ ਗਿਆ, ਕਿੰਨਾ ਕਿੰਨਾ ਦੇ ਹੈ ਨਾ ਰੱਬ ਨੇ ਰਹਿਮਤ ਕਰਤੀ ਹੈ। ਆ ਦੇਖੋ ਆਪਣੀ ਕਿੰਨੀ ਜ਼ਿਆਦਾ ਟੇਸਟੀ ਬਣੀ ਸੀਗੀ। ਤੇ ਬਸ ਥੋੜ੍ਹੇ ਕੁ ਅਗਰ ਜਿਵੇਂ ਇਹਦੇ ਵਿੱਚ ਕਲੌਂਜੀ ਦਾ ਤੜਕਾ ਆਪਾਂ ਲਗਾ ਦਿੰਦੇ ਹੈ ਨਾ ਤਾਂ ਕਾਫੀ ਵਧੀਆ ਲੱਗਦੀ ਹੋਰ ਵੀ ਜ਼ਿਆਦਾ। ਚਲੋ ਜੀ, ਇੰਜੋਏ ਕਰਦੇ ਆ। ਦੇਖੋ ਬੱਚੇ ਤਾਂ ਚੱਕ ਚੱਕ ਕੇ ਖਾਈ ਜਾ ਰਹੇ ਸੀਗੇ। ਤੇ ਮੰਮੀ ਹੈ ਨਹੀਂ ਸੀਗੀ, ਮੰਮੀ ਗਈ ਹੋਈ ਸੀਗੀ ਖੇਤ, ਨਹੀਂ ਤਾਂ ਫਿਰ ਉੱਧਰ ਵੀ ਪਹੁੰਚਾਉਂਦੇ ਤਾਂ ਕਰਕੇ। ਤੇ ਚਲੋ ਜੀ, ਤੇ ਆਜੋ ਤੁਸੀਂ ਵੀ ਖਾਓ ਗਰਮਾ ਗਰਮ ਪਕੌੜੇ, ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ ਤੇ ਮਿਰਚਾਂ ਵੀ ਕਾਫੀ ਟੇਸਟੀ ਸੀਗੀਆਂ, ਪਤਲੀ ਪਤਲੀਆਂ ਰਮਨੀਤ ਦੇ ਡੈਡੀ ਨੇ ਕੱਟੀਆਂ ਸੀ, ਕੱਚੀ ਕੱਚੀਆਂ ਜੀ ਜਿਹੜੀ ਖਾਈ ਜਾਣ। ਤੇ ਚਲੋ ਜੀ, ਆਪਾਂ ਹੁਣ ਖਾ ਲੈਂਦੇ ਹਾਂ ਤੇ ਅੱਜ ਦਾ ਵਲੋਗ ਫਿਰ ਆਪਾਂ ਇੱਥੇ ਐਂਡ ਕਰਦੇ ਹਾਂ। ਅਗਰ ਤੁਹਾਨੂੰ ਵਲੋਗ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਨਾ ਨਾ ਭੁੱਲਣਾ ਤੇ ਪਲੀਜ਼ ਫੁੱਲ ਵਾਚ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਓਕੇ, ਟਾਟਾ, ਬਾਏ ਬਾਏ। ਆਪਾਂ ਖਾ ਲੈਂਦੇ ਹਾਂ ਹੁਣ ਪਕੌੜੇ, ਚਾਹ। ਦੁਪਹਿਰ ਦੀ ਰੋਟੀ ਆਪਣੀ ਇਹੀ ਹੋ ਗਈ, ਦੁਪਹਿਰੇ ਰੋਟੀ ਨਹੀਂ ਬਣਾਈ ਹੈਗੀ, ਠੀਕ ਹੈ ਜੀ। ਬਾਏ, ਕੱਲ੍ਹ ਫਿਰ ਮਿਲਦੇ ਆਪਾਂ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ।